ਇਸ ਅਜੰਤ ਸੈਸ਼ਨ ਦੀ ਕਨਕਲੂਜਨ ਉਹ ਚ ਗੱਲਾਂ ਪੰਜਾਬ ਵਾਸੀਆਂ ਨੂੰ ਵਿਧਾਨ ਸਭਾ ਦੇ ਇਸ ਬੰਦਰ ਬਿਲਡਿੰਗ ਦੇ ਵਿੱਚੋਂ ਅਸੀਂ ਮੈਸੇਜ ਆਪਣੀ ਪਾਰਟੀ ਇੰਡੀਅਨ نیشنل ਕਾਂਗਰਸ ਵੱਲੋਂ ਦੇਣਾ ਚਾਹਨੇ ਸਾਨੂੰ ਪਹਿਲਾ ਮੈਸੇਜ ਇਹ ਸਾਡਾ ਇਹ ਹੈ ਕਿ ਅਸੀਂ ਬੜੀ ਜ਼ੋਰ ਕੋਸ਼ਿਸ਼ ਕੀਤੀ ਪੰਜਾਬ ਦੇ ਸਾਰੇ ਮੁੱਦੇ ਵਿਸ਼ੇਸ਼ ਤੌਰ ਇਹ ਸਾਡੀ ਕਿਸਾਨੀ ਨਾਲ ਸਾਡੇ ਖੇਤ ਮਜ਼ਦੂਰਾਂ ਨਾਲ ਰੰਗ ਹੈ ਸਾਡੇ ਨੌਜਵਾਨ ਬੱਚੇ ਜਿਹੜੇ ਸਟੂਡੈਂਟਸ ਨੇ ਉਹਨਾਂ ਨਾਲ ਸਾਡੀਆਂ ਮਾਤਾਵਾਂ ਭੈਣਾਂ ਨਾਲ ਜੁੜੇ ਕੋਈ ਮੁੱਦੇ ਬਾਵੇਂ ਬੁਢਾਪਾ ਪੈਨਸ਼ਨ ਦੇ ਮੁੱਦੇ ਸੀ ਬਾਵੇਂ ਕਿਸਾਨਾਂ ਦੀ ਲੁੱਟ ਦੇ ਮੁੱਦੇ ਸੀ ਜਿਹੜੇ ਛੋਲੇ ਵਿੱਚ ਛੋਏ ਉਹ ਸਾਰੇ ਡਿਸਟੈਂਜੀਪੀਆਜ਼ਮ ਭਗਤ ਸਿੰਘ ਜੀ ਦਾ ਅਸੀਂ ਜਿਹੜਾ ਰੈਜ਼ੋਲੂਸ਼ਨ ਮੂਵ ਕਰਨਾ ਇੱਥੇ ਵਿਜਾ ਸਭਾ ਚਾਹੁੰਦੇ ਸੀ ਕਿਸ ਤਰ੍ਹਾਂ ਇੱਕ ਛੇੜੇੰਤਰ ਦੇ ਅਧੀਨ ਉਹਨੂੰ ਰੋਕਿਆ ਗਿਆ ਉਹ ਸਾਰੀਆਂ ਗੱਲਾਂ ਲਾਅ ਐਂਡ ਆਰਡਰ ਦੀਆਂ ਇੱਕ ਜਿਹੜੇ ਸਰਵਿੰਗ ਕਰਨਲ ਨੇ ਉਹਨਾਂ ਦੀ ਕੁੱਟ ਮਾਰਦੀਆਂ ਸਾਰੇ ਮੁੱਦੇ ਅਸੀਂ ਕੋਸ਼ਿਸ਼ ਕੀਤੀ ਅੱਜ ਸਾਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈ ਇੱਕ ਪਾਰਟੀ ਦੀ ਬਰੂਟ ਮੈਜੋਰਿਟੀ ਹੋਣ ਕਰਕੇ ਉਹਨਾਂ ਨੇ ਲੋਕਾਂ ਦੇ ਮੁੱਦਿਆਂ ਨੂੰ ਆਪਣੀ ਬਰੂਟ ਮੈਜੋਰਿਟੀ ਦੇ ਨਾਲ ਸਪੀਕਰ ਸਾਹਿਬ ਦੇ ਜ਼ਰੀਏ ਰੋਕਣ ਦੀ ਕੋਸ਼ਿਸ਼ ਕੀਤੀ ਬਟ ਅਸੀਂ ਹਰ ਰੋਜ਼ ਜਿਹੜੀ ਗੱਲ ਵਿਧਾਨ ਸਭਾ 'ਚ ਨਹੀਂ ਹੋ ਸਕੀ ਅਸੀਂ ਬਾਹਰ ਆ ਕੇ ਇੱਥੋਂ ਮੈਸੇਜ ਪਹੁੰਚਾਇਆ ਸੋ ਜਿਹੜੇ 3-4 ਮੁੱਦੇ ਇਹਨਾਂ ਤੇ ਮੈਂ ਤੇ ਮੇਰੇ ਸਾਥੀ ਆਪਣੀ ਗੱਲ ਰੱਖਣਾ ਚਾਹਾਂਗੇ ਸਾਰਿਆਂ ਨੂੰ ਪਹਿਲਾ ਮੁੱਦਾ ਜ ਸਤਿਪਰ ਰਜਿੰਦਰ ਸਿੰਘ ਬਾਜਵਾ ਜੀ ਸਾਡੇ ਸੀਨੇਬੋਸ ਸਾਥੀ ਜਿਹੜੇ ਨੇ ਉਹਨਾਂ ਨੇ ਹਟਾਇਆ ਕਿ ਪਿਛਲੇ ਝੋਨੇ ਦੇ ਵਿੱਚ ਲੈਟ ਸੀਸੀ ਲਿਮਿਟ ਸੈਂਟਰ ਤੋਂ ਰਿਜ਼ਰਵ ਬੈਂਕ ਆਫ ਇੰਡੀਆ ਪੈਸੇ ਕੱਢਦੀ ਹੈ तकरीबन 46 ਤੋਂ 47 ਹਜ਼ਾਰ ਕਰੋੜ ਰੁਪਏ ਦਾ ਝੋਨਾ ਐਕਸਪੈਕਟਡ ਸੀ 1,085 ਹਜ਼ਾਰ ਹਜ਼ਾਰ ਮੈਟ੍ਰਿਕ ਦਾ ਉਹ ਆਣਾ ਚਾਹੀਦਾ ਸੀ ਬਟ ਮੰਡੀਆਂ ਦੇ ਵਿੱਚ ਆਇਆ 175000 ਮੈਟ੍ਰਿਕ ਟਨ ਪਰ ਜਿਹੜੇ ਸਾਰੇ ਨੂੰ ਵੱਡੀ ਗੱਲ ਹੈ ਤੁਸੀਂ ਵੇਖਿਆ तकरीबन 20-20 ਦਿਨ 22 ਦਿਨ ਕਿਸਾਨਾਂ ਵੀ ਵੱਡੇ ਪੈਮਾਨੇ ਨਾਲ ਉੱਠੇ ਐਸ ਲੀਡਰ ਆਫ ਦੀ ਆਪੋਜੀਸ਼ਨ ਮੈਂ ਵੀ ਤੇ ਮੇਰੇ ਵੀ ਬਹੁਤ ਸਾਰੇ ਦੋਸਤ ਸਾਡੇ ਪਾਰਟੀ ਦੇ ਪ੍ਰਬਤਾਪ ਤੇ ਸਾਡੇ ਬਹੁਤ ਸਾਰੇ ਆਫਿਸ ਬੀਅਰ ਸਾਡੇ ਐਮ ਐਲ ਏ ਸਾਡੇ ਜ਼ਿਲ੍ਹਿਆਂ ਦੇ ਪ੍ਰਬਤਾਪ 450 ਦੀਆਂ ਮੰਡੀਆਂ ਵਿੱਚ ਗਏ ਸਾਡੇ ਪ੍ਰੈਸ਼ਰ صدਕਾ ਜਦੋਂ ਪ੍ਰੈਸ ਨੇ ਵੀ ਸਾਡਾ ਸਾਥ ਦਿੱਤਾ ਤੇ 22-24 ਦਿਨ ਤੋਂ ਬਾਅਦ ਫਿਰ ਖਰੀਦ ਸ਼ੁਰੂ ਹੋਣੀ ਹੋਈ ਉਸ ਖਰੀਦ ਦੇ ਵਿੱਚ ਕਿਉਂਕਿ ਕਿਸਾਨ ਮੰਡੀਆਂ ਵਿੱਚ ਬੈਠਿਆਂ ਨੂੰ 20-22 ਦਿਨ ਹੋ ਚੁੱਕੇ ਸੀ ਉਹਨਾਂ ਦੇ ਚਿਹਰੇ ਤੇ ਜਿਹੜੀ ਇੱਕ ਦੁਖਤ ਤਕਲੀਫ ਸਾਫ਼ ਤੋਂ ਨਜ਼ਰ ਆਣੀ ਸ਼ੁਰੂ ਹੋ ਗਈ ਸੀ ਉਹਦਾ ਐਡਵਾਂਟੇਜ ਲੈਂਦੇ ਹੋਏ ਇੱਥੇ ਅਸੀਂ ਆ ਸਾਫ਼ ਤੁਹਾਨੂੰ ਦੱਸਣਾ ਚਾਹਦੇ ਕਿ ਡਿਪਟੀ ਕਮਿਸ਼ਨਰਸ ਨੇ ਤੇ ਫੂਡ ਐਂਡ ਸਪਲਾਈ ਦੇ ਵਿਭਾਗ ਦੇ ਵਾਲਿਆਂ ਨੇ ਛਾੜਾਂ ਵਾਲਿਆਂ ਨੂੰ ਤੇ ਵਪਾਰੀਆਂ ਨੂੰ ਸੱਦਿਆ ਆਰਤੀਆਂ ਨੂੰ ਸੱਦਿਆ ਇਹ ਗੱਲ ਕਹੀ ਕਿ ਜਿਸ ਤਰ੍ਹਾਂ ਵੀ ਚੋਨਾ ਸਸਤਾ ਮਿਲਦਾ ਮਹਿੰਗਾ ਮਿਲਦਾ ਤੁਸੀਂ ਚੁੱਕਣ ਵਾਲੇ ਬਣੋ ਸੋ ਇਹ ਮਜਬੂਰ ਕਰ ਦਿੱਤਾ ਹੈ ਸਰਕਾਰ ਨੇ ਕਿ ਸਾਡਾ ਅਸੀਂ ਐਵਰੇਜ ਕੱਢੀ ਸਾਡਾ ਜਿਹੜਾ ਮਾਝੇ ਦੀ ਰੀਜਨ ਹੈ ਇਹਦੇ ਵਿੱਚ 300 ਤੋਂ ਲੈ ਕੇ 400 ਤੱਕ ਝੋਨਾ ਫ੍ਰੀ ਕੁਇੰਟਲ ਸਸਦਾ ਬੜ ਸਾਰੇ ਪੰਜਾਬ ਦੀ ਜੇ ਐਵਰੇਜ ਅਸੀਂ ਕੱਢ ਲਈ ਉਹ ਤਕਰੀਬਨ 200 ਰੁਪਿਆ ਫੀ ਕੁਇੰਟਲ ਕਿਸਾਨਾਂ ਦੀ ਜੇਬ ਵਿੱਚੋਂ ਪੈਸਾ ਕੱਢਿਆ ਜਿਹੜੀ ਰਕਮ ਪੈਂਦੀ ਹੈ 4000 ਕਿਲੋ ਕਿਉਂਕਿ 1 75000 ਮੈਟ੍ਰਿਕ ਟਨ ਨੂੰ ਜੇ ਤੁਸੀਂ ਕੁਇੰਟਲਸ ਦੇ ਵਿੱਚ ਲੈ ਕੇ ਆਓ ਤੇ ਉਹ ਤਕਰੀਬਨ 3500 ਤੋਂ 4000 ਦੀ ਰਕਮ ਬਣਦੀ ਹੈ ਅੱਜ ਜਦੋਂ ਬਾਜਵਾ ਸਾਹਿਬ ਨੇ ਸਪੀਕਰ ਸਾਹਿਬ ਕੋਲ ਮੰਗ ਕੀਤੀ ਕਿ ਇਹਦੀ ਕੋਈ ਇਨਕੁਆਰੀ ਕਰਨਾ ਚਾਹੋਗੇ ਇਹਦੀ ਬੜੀ ਲੁੱਟ ਹੋਈ ਹੈ ਆਪ ਦੇ ਪ੍ਰਧਾਨ ਤੇ ਮਜੂਤਾ ਮੰਤਰੀ ਅਮਨ अरोड़ा ਜੀ ਨੇ ਇਹ ਗੱਲ ਕਹੀ ਕਿ ਤੁਸੀਂ ਕੋਈ ਵੀ ਕੰਪਲੇਂਟ ਸਾਡੇ ਸਾਹਮਣੇ ਰੱਖੋ ਅਸੀਂ ਉਹਦੀ ਸੁਣਵਾਈ ਕਰਾਂਗੇ ਤੋਂ ਮੈਂ ਸਪੀਕਰ ਸਾਹਿਬ ਨੂੰ ਅਸੀਂ ਸਾਰਿਆਂ ਨੇ ਉੱਠ ਕੇ ਗੱਲ ਕਹੀ ਕਿ ਹਾਊਸ ਕਮੇਟੀ ਬਣਾਓ ਹਾਊਸ ਕਮੇਟੀ ਬਣੇ ਬੈਕ ਵਿੱਚ ਦੇ ਬੰਦੇ ਸੱਦੇ ਜਾਨ ਕੰਪਲੇਨੈਂਟਸ ਜਿਹੜੇ ਅਸੀਂ ਪੇਸ਼ ਕਰਾਂ ਸੋ ਇਹਨਾਂ ਨੇ ਕੋਈ ਨਵੀਂ ਹਾਊਸ ਕਮੇਟੀ ਤੇ ਬਣਾਈ ਨਹੀਂ ਥੱਲੋਂ ਇੱਕ ਪਰਚੀ ਗਈ ਸੀ ਸਪੀਕਰ ਸਾਹਿਬ ਦੇ ਕੋਲੋਂ ਉਹਨੇ ਕਿਹਾ ਤਾਂ ਆਲਰੇਡੀ ਅੱਛਾ ਜੀ ਇੱਕ ਐਗਰੀਕਲਚਰ ਦੀ ਕਮੇਟੀ ਹੈ ਸੋ ਅਸੀਂ ਐਗਰੀਕਲਚਰ ਦੀ ਕਮੇਟੀ ਕੋ ਆਂਦੇ ਦਿਨਾਂ ਦੇ ਵਿੱਚ ਜਿੱਥੇ-ਜਿੱਥੇ ਵੀ ਲੋਕਾਂ ਨੂੰ ਸੱਦਾ ਵੀ ਧਮਾਂਗੇ ਕਿ ਜੇ ਦੀ ਜਦੀ ਝੂਠ ਹੋਈ ਹੈ ਉਹ ਆ ਕੇ ਆਪਣੀ ਗੱਲ ਸਾਹਮਣੇ ਰੱਖੋ ਸੋ ਇੱਕ ਸਾਰੋਂ ਵੱਡੀ ਹੈ ਇਸ ਗੱਲ ਤੋਂ ਸਰਕਾਰ ਪਾਈਦੀ ਨੰਬਰ 2 ਅਖਬਾਰਾਂ ਦੇ ਜ਼ਰੀਏ ਜ਼ਰੀਏ ਕਿ ਪ੍ਰੈਸ ਦੇ ਜ਼ਰੀਏ ਸਾਨੂੰ ਪਤਾ ਲੱਗ ਗਿਆ ਕਿ ਇਹਨਾਂ ਨੇ ਤੁਸੀਂ ਸੁਣਿਆ ਹੀ ਹੋਵੇਗਾ ਬਿਜ਼ਨਸ ਦੇ ਵਿੱਚ ਤਿੰਨ ਚੇਂਜਸ ਕੀਤੀਆਂ ਪਹਿਲੇ ਵਰਿੰਦਰ ਕੁਮਾਰ ਸਨ ਫਿਰ ਉਹਨਾਂ ਨੂੰ ਤਬਦੀਲ ਕਰਕੇ ਨਗੇਸ਼ਵਰ ਰਾਓ ਜੀ ਲਗਾਏ ਗਏ ਨਗੇਸ਼ਵਰ ਰਾਓ ਇੱਕ ਕਾਉਨਸਲ ਅਪਰਾਇਟ ਅਫਸਰ ਸੀ ਜੋ ਸਾਨੂੰ ਇੰਟਰਨਲ ਪਤਾ ਲੱਗਾ ਇਹ ਸਰਕਾਰ ਨੇ ਚੰਦ ਬੰਦਿਆਂ ਦੇ ਨਾਮ ਦਿੱਤੇ ਕਿ ਇਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਏ ਜਦੋਂ ਉਹਨਾਂ ਨੇ ਇਹ ਗੱਲ ਕਹੀ ਕਿ ਗਲਤ ਕਾਰਵਾਈ ਨਹੀਂ ਹੋ ਸਕਦੀ اصولਾਂ ਦੇ ਮਤਾਬਕ ਕਾਨੂੰਨਾਂ ਦੇ ਮਤਾਬਕ ਜਿਹੜੀ ਹੈ ਅਸੀਂ ਕੋਈ ਨਾ ਕੋਈ ਕਾਰਵਾਈ ਕਰ ਸਕਦੇ ਹਾਂ ਸੋ 30ਰਾ ਆਦਮੀ ਬਦਲ ਦੋ ਉਹਨਾਂ ਨੂੰ ਆਪਣੀ ਪੋਸਟ ਤੇ ਤਕਰੀਬਨ ਮਹੀਨਾ ਸਵਾ ਬੀ ਨਹੀ ਰਹਿ ਦਿੱਤਾ ਇਹਦੀ ਕਲੈਰੀਫਿਕੇਸ਼ਨ ਵੀ ਗਵਰਨਮੈਂਟ ਨੂੰ ਦੇਣੀ ਚਾਹੀਦੀ ਇਹ ਇਹ ਪੋਲਿਟਿਕਲ ਪੋਲਿਟਿਕਲ ਮੰਡਾਟਾ ਅਜੇ ਵੀ ਅੱਗੇ ਲੈ ਕੇ ਜਾਣਾ ਚਾਹੁੰਦੇ 3 ਸਾਲ ਬੀਤੇ ਤੋਂ ਬਾਅਦ ਤੁਹਾਨੂੰ ਪਤਾ ਹੋਏਗਾ ਕਿ ਸਾਡੇ ਕਈ ਸਾਥੀਆਂ ਦੇ ਖਿਲਾਫ ਕਾਰਵਾਈ ਹੋਈ ਦੋ ਸਾਥੀ ਭਾਰਤ ਕੁਸ਼ ਨਾਸ਼ੂ ਜੀ ਤੇ ਸ਼ਾਮ ਸੰਦੇਸ ਰੋੜੋ ਦੇ ਖਿਲਾਫ ਕਨਸਟਿਟਿਊਸ਼ਨਲ ਹਾਈ ਕੋਰਟ ਨੇ ਉਹਨਾਂ ਦੇ ਖਿਲਾਫ ਜਿਹੜੇ ਕੇਸਸ ਸੀ ਉਹ ਚੁੱਕ ਅਗਸਟ ਬਿੰਦ ਸੁਣ ਆਫਟ 8 ਪੀਅਰਸ ਕਾਸ ਕਰਕੇ ਰੱਖ ਦਿੱਤੇ ਸੋ ਇਹ ਤੀਸਰੀ ਗੱਲ ਏ ਚੌਥੀ ਸਾਡੀ ਜਮਾਤ ਇੰਡੀਆ نیشنل ਕਾਂਗਰਸ ਇਹ ਜਿਹੜੀ ਇੱਕ ਬਹੁਤ ਵੱਡਾ ਤੁਹਾਨੂੰ ਪਤਾ ਹੈ ਇੱਕ ਇਵੈਂਟ ਕਰੀਟ ਕਰਦੇ ਨੇ ਫਿਰ ਉਹ ਸਾਲ ਦੇ ਵਿੱਚ ਉਸ ਇਵੈਂਟ ਨੂੰ ਛੱਡ ਦਿੰਦੇ ਨੇ ਫਿਰ ਅਗਲਾ ਇਵੈਂਟ ਕਰਦੇ ਉਹਦੇ ਵਿੱਚ ਅਸੀਂ ਪੁੱਛਣਾ ਚਾਹੁੰਦੇ ਆ ਮਾਲਵਾ ਕਨਾਲ ਜਿਹੜੀ ਹੈ ਜਿਹੜੀ ਚੀਫ ਮਿਨਿਸਟਰ ਭਗਵੰਤ ਮਾਨ ਕਹਿੰਦਾ ਸੀ ਮੇਰੀ ਇੱਕ ਡ੍ਰੀਮ ਪ੍ਰੋਜੈਕਟ ਹੈ ਅਸੀਂ ਪੁੱਛਣਾ ਚਾਹੁੰਦੇ ਆ ਕਿ ਇਸ ਬਜਟ ਦੇ ਵਿੱਚ ਨਾ ਮਾਲਵਾ ਜਿਹੜੀ ਕਨਾਲ ਹੈ ਉਹਦਾ ਗਵਰਨਰ ਅਡਰੈਸਟ ਵਿੱਚ ਨਾ ਆਇਆ ਨਾ ਬਜਟ ਦੇ ਵਿੱਚ ਨਾ ਹੈ ਨਾ ਉਹਦੇ ਵਿੱਚ ਕੋਈ ਬਜਟ ਪ੍ਰੋਵੀਜ਼ਨ ਰੱਖੀ ਜਾਂਦਾ ਸੋ ਜਿਸ ਤਰ੍ਹਾਂ ਬਾਕੀ ਲੋਕਾਂ ਨੂੰ ਗਾਰੰਟੀਆਂ ਦੇ ਕੇ ਸਾਡੀਆਂ ਪੈਣਾ ਨੂੰ ਔਰਤਾਂ ਨੂੰ 11 1100 ਦੀ ਗਾਰੰਟੀ ਦੇ ਕੇ 3 ਸਾਲ ਬੀਤੋਂ ਤੋਂ ਬਾਅਦ ਮੈਨੂੰ ਯਾਦ ਆ ਦਿੱਲੀ ਦੇ ਇਲੈਕਸ਼ਨ ਦੇ ਵਿੱਚ ਇੱਕ ਚੀਫ ਮਿਨਿਸਟਰ ਭਗਵੰਤ ਮਾਲ ਦੇ ਆਪਣੇ ਪੇਜ ਤੇ ਅਪਲੋਡ ਹੋਈ ਵੀਡੀਓ ਹੈ ਦਿੱਲੀ ਦੀਆਂ ਇਲੈਕਸ਼ਨਾਂ ਵਿੱਚ ਇੱਕ ਵਿਮਨ ਜਰਨਲਿਸਟ ਨੇ ਇਸ ਮਾਲ ਕੀਤਾ ਕਿ ਚੀਫ ਮਿਨਿਸਟਰ ਸਾਹਿਬ ਕਾਂਦੀ ਪਾਰਟੀ ਦਿੱਲੀ ਵਿੱਚ 2500 ਰੁਪਏ ਦਾ ਇਹ ਐਲਾਨ ਕਰ ਰਹੀ ਹੈ ਕਿ ਅਸੀਂ 18 ਸਾਲ ਤੋਂ ਵੱਧੀਆਂ ਔਰਤਾਂ ਨੂੰ 2500 ਰੁਪਿਆ ਮਹੀਨੇ ਦਾ ਅਲਰੇਰੀਅਮ ਦਵਾਂਗੇ ਤੇ ਪੰਜਾਬ ਦੇ ਵਿੱਚ 3 ਸਾਲ ਹੋ ਗਏ ਨੇ ਤੁਸੀਂ 1100 ਹੀ ਅਜੇ ਨਹੀਂ ਕੀਤਾ ਉੱਥੇ ਭਗਵੰਤ ਮਾਨ ਵੀ ਤੁਸੀਂ ਇੰਟਰਵਿਊ ਵੇਖ ਸਕਦੇ ਹੋ ਉਹਦੇ ਵਿੱਚ ਉਹ ਗੱਲ ਕਹਿੰਦਾ ਕਿ 2 ਮਹੀਨੇ ਬਾਅਦ ਬਜਟ ਹੋਣਾ ਹੈ ਤੁਸੀਂ ਇਹ ਗੱਲ ਨੋਟ ਕਰ ਲਓ ਬਜਟ ਦੇ ਵਿੱਚ ਕਿ ਅਸੀਂ ਇਹ ਬਕਾਇਦਾ ਤੌਰ ਤੇ ਪੈਸੇ ਪ੍ਰੋਵਾਈਡ ਕਰਕੇ ਦਵਾਂਗੇ ਬਜਟ ਵੀ ਟੱਪ ਗਿਆ ਨਾਵੀਂ ਵੀ ਲਿਆ ਕੱਲੇ ਸੂ ਕੇ ਵੀ ਚਲਾ ਗਿਆ ਕੋਈ ਸ਼ਿਕਾਇਤ ਨਹੀਂ ਕੀਤੀ। ਮੁਣੀ ਇਸ ਦੇ ਨਾਲ ਨਾਲ ਵੈਕ ਸਾਨੂੰ ਇਸ ਗੱਲ ਦੀ ਕਿਸਾਨਾਂ ਨਾਲ ਮੁਖਜ। ਅੱਜ ਸਾਨੂੰ ਪਤਾ ਡੱਲੇਵਾਲ ਸਾਹਿਬ ਦੇ ਹਾਲਾਤ ਨਾਜ਼ੁਕ ਨੇ ਹਸਪੀਟਲ ਚ ਨੇ ਇੱਕ ਤੱਕ ਕਿਸਾਨ ਲੀਡਰ ਉਹਨਾਂ ਨੂੰ ਮਿਲਿਆ ਵੀ ਹੈ। ਜੋ ਕਿਸਾਨਾਂ ਨਾਲ ਇਹਨਾਂ ਨੇ ਕੀਤਾ छाती ਨਾਲ ਲਾ ਕੇ ਮਾਰਿਆ। ਪਹਿਲੇ ਘਰ ਸਦਿਆ ਫਿਰ ਗ੍ਰਿਫਤਾਰੀਆਂ ਕੀਤੀਆਂ ਫਿਰ ਦੋਨੋਂ ਪਾਰਟਨਾਂ ਤੋਂ ਪੁਲਿਸ ਨੇ ਲਾਠੀ ਚਾਰਜ ਕਰਕੇ ਚੁੱਕਿਆ ਫਿਰ ਪੁਲਿਸ ਦੀਆਂ ਬੱਸਸਾਂ ਨੇ ਉਹਨਾਂ ਦੇ ਗੱਦੇ ਚੁੱਕੇ ਉਹਨਾਂ ਦੇ ਬੈਡਿੰਗ ਚੁੱਕੇ ਉਹਨਾਂ ਦੇ ਬੰਦੇ ਚੁੱਕੇ ਤੇ ਇਹਨਾਂ ਦੇ ਜਿਹੜੀ ਆਮ ਆਦਮੀ ਪਾਰਟੀ ਇਹਨਾਂ ਦੇ ਐਮ ਐਲ ਏ ਨੇ ਤੇ ਇਹਨਾਂ ਦੇ ਸਪੋਰਟਰਸ ਨੇ तकरीबन 150 ਟਰਾਲੀ ਏਸੀਆਂ ਸਮੇਤ ਕੁਕਿੰਗ ਰੇਂਜਸ ਦੇ ਸਮੇਤ ਸਿਲੰਡਰਸ ਦੇ ਸਮੇਤ ਉਹ ਤੇ ਚੋਰੀ ਕੀਤੀ ਜਿਹਨੂੰ تسلیم ਬੀ ਜੀ ਪੀ ਪੰਜਾਬ ਨੇ ਵੀ ਕੀਤਾ ਹੈ ਇਹ ਗੱਲ ਕਈ ਅਸੀਂ ਪਰਪਾਈ ਕਰਾਂਗੇ ਮੈਂ ਪੁੱਛਣਾ ਚਾਹਨਾ ਅੱਜ ਦੇ ਦਿਨ ਚ ਕਿੰਨੇ ਕੇਸ ਰਜਿਸਟਰ ਕੀਤੇ ਨੇ ਇਹਦੇ ਤੇ ਬਿਲਕੁਲ ਹੋਮ ਮਿਨਿਸਟਰ ਵੀ ਕੋਈ ਚੁੱਪੀ ਬੜਾਈ ਹੋਈ ਤੋਂ ਇਹ ਸਾਰੀਆਂ ਗੱਲਾਂ ਅਸੀਂ ਕਰਨੀਆਂ ਨੇ ਮੈਂ ਇੱਕ ਵਿਸ਼ੇਸ਼ ਸਾਥੀ ਅਤੇ ਨਾਲ ਲੈ ਕੇ ਆ ਜਿਨ੍ਹਾਂ ਦਾ ਨਾਮ ਹੈ ਭਗਵੰਤ ਸਿੰਘ ਇਹਨਾਂ ਦਾ ਪਿੰਡ ਹੈ ਟੱਗਾ ਜ਼ਿਲ੍ਹਾ ਹੈ ਪਟਿਆਲਾ ਤਹਿਸੀਲ ਹੈ ਪਾਤਣਾ ਭਗਵੰਤ ਮਾਨ ਦੇ ਬਿਲਕੁਲ ਗੁਆਂਢੀ ਨੇ ਮੈਂ ਉਹਨਾਂ ਨੂੰ ਬੇਨਤੀ ਕਰਨਾ ਚਾਹਾਂਗਾ ਜਿਹੜਾ ਰੈਜ਼ੋਲੂਸ਼ਨ ਸ਼ਹੀਦ ਆਜ਼ਮ ਭਗਤ ਸਿੰਘ ਜੀ ਅਸੀਂ ਲੈ ਕੇ ਆਏ ਸੀ ਜਾਂ ਮੈਂ ਲੈ ਕੇ ਆਣਾ ਚਾਹੁੰਦਾ ਸੀ ਜਿਹੜਾ ਮੈਂ ਸਮਝਦਾ ਸੀ ਕਿ ਯੂਨੀਮਸ ਹਾਊਸ ਪਾਸ ਕਰੇ ਤੇ ਭਾਰਤ ਰਤਨਾਵਾਸੇ ਹਿੰਦੁਸਤਾਨ ਦੀ ਸਰਕਾਰ ਨੂੰ ਭੇਜਿਆ ਜਾ ਸਕੇ